ਹਾਂਜੀ, ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਨਵੀਂ ਵੀਡੀਓ ਕਰਦੇ ਹਾਂ, ਨਵੇਂ ਦਿਨ ਦੀ ਸ਼ੁਰੂਆਤ। ਸੋ ਪਿਛਲੇ ਕਾਫੀ ਦਿਨਾਂ ਤੋਂ ਜੀ ਬਾਰਿਸ਼ ਦਾ ਜੋ ਮੌਸਮ ਹੈ, ਮਾਹੌਲ ਪੂਰਾ ਬਣਿਆ ਪਿਆ ਹੈ। ਕਦੇ ਗਰਮੀ ਹੋ ਜਾਂਦੀ ਹੈ, ਕਦੇ ਠੰਡ ਹੋ ਜਾਂਦੀ ਹੈ। ਮੌਸਮ ਦਾ ਤਕਰੀਬਨ ਆਪਣਾ ਸ਼ਿਮਲੇ ਵਾਲਾ ਮਾਹੌਲ ਬਣਿਆ ਪਿਆ। ਪਤਾ ਨਹੀਂ ਕਦੋਂ ਬਾਰਿਸ਼ ਹੋ ਜੇ, ਕਦੋਂ ਗਰਮੀ ਪੈ ਜੇ। ਰਾਤ ਕੱਲ੍ਹ ਵੀ ਬਾਰਿਸ਼ ਤੇ ਬਹੁਤ ਜ਼ਿਆਦਾ ਬਾਰਿਸ਼ ਹੋਈ ਹੈ ਤੇ ਇਸ ਟਾਈਮ ਵੀ ਆਪਣੇ ਤਕਰੀਬਨ ਦੇਖੋ ਤੁਸੀਂ ਪਿੱਛੇ ਦੇਖ ਰਹੇ, ਬੱਦਲਵਾਈ ਬਹੁਤ ਜ਼ਿਆਦਾ ਬਣੀ ਪਈ ਹੈ ਤੇ ਮੌਸਮ ਆਪਣਾ ਤਕਰੀਬਨ ਸ਼ਿਮਲੇ ਵਾਲਾ ਬਣਿਆ ਪਿਆ। ਬਾਕੀ ਸਾਨੂੰ ਪਤਾ ਸਾਉਣ ਦੇ ਮਹੀਨੇ ਚੱਲ ਰਹੇ ਨੇ ਜੀ, ਮੌਸਮ ਬਾਰਿਸ਼ਾਂ ਦੇ ਦਿਨ ਨੇ ਤੇ ਮੌਸਮ ਦਾ ਸੁਹਾਵਣਾ ਬਣਿਆ ਪਿਆ। ਤੇ ਫਿਲਹਾਲ ਆਪਣੇ ਬਲੌਗ ਤੇ ਤੁਸੀਂ ਬਣੇ ਰਹੋ ਤੇ ਜਿਹੜੇ ਚੈਨਲ ਤੇ ਪਹਿਲੀ ਵਾਰ ਆਉਂਦੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਤੇ ਨਾਲ ਦੀ ਨਾਲ ਬੈਲ ਆਈਕਨ ਵਾਲਾ ਬਟਨ ਵੀ ਦੱਬ ਦਿਆ ਕਰੋ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤਕਰੀਬਨ ਮਿਲਦਾ ਰਹੇ। ਜੇ ਵੀਡੀਓ ਵਧੀਆ ਲੱਗਦੀ, ਲਾਈਕ ਕਰ ਦਿਆ ਕਰੋ, ਕਮੈਂਟ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ।
ਟੱਪੀ ਕਰੂਗਾ ਕਰ ਕਰ ਇੱਧਰ ਕਾਲੀ ਰੋਟੀ।
ਹਾਂਜੀ ਮੈਡਮ ਜੀ, ਕੀ ਕਰਦੇ ਜੀ?
ਕੀ ਕਰਨਾ ਸੀ?
ਸਪੈਸ਼ਲ ਸਕਿੱਲ ਸਿੱਖਦੇ ਨੇ ਬਾਹਰ ਜਾਣ ਵਾਸਤੇ ਨਾ।
ਹੋਰ ਆਈਲੈਟਸ ਤਾਂ ਕਰਕੇ ਕਿੱਥੇ ਵੀ ਆ ਰਹੇ ਨੇ ਸੱਤ ਬੈਂਡ। ਆਹੀ ਧੰਦੇ ਸਿੱਖਣੇ ਪੈਣਗੇ। ਕੀ ਕੁਛ ਕਰਨਾ ਪਏਗਾ।
ਇਹ ਗੋਰਿਆਂ ਦੀਆਂ ਗਾਵਾਂ ਲਈ ਸਕਿੱਲ ਸਿੱਖਦੇ ਅਸੀਂ।
ਹੋਰ ਸਕਿੱਲ ਸਿੱਖਦੇ ਆ। ਆ ਬੈਠਾ ਟੱਪੀ, ਨਾਲ ਲੈ ਕੇ ਜਾਵਾਂਗੇ, ਇਹ ਟ੍ਰੇਨਡ ਹੋਵੇ।
ਇਹਨੂੰ ਗੋਰੀਆਂ ਸਾਂਭ ਲਿਆ ਕਰਨਗੀਆਂ, ਆਪਾਂ ਗੋਰੀਆਂ ਦੀਆਂ ਗਾਵਾਂ ਸਾਂਭ ਲਿਆ ਕਰਾਂਗੇ। ਇਹਨੂੰ ਦੇਖ ਦੇਖ ਗੋਰੀਆਂ ਦੇਖ ਲੈ ਕਿਵੇਂ ਭੱਜਿਆ ਕਰਨਗੀਆਂ ਅੱਗੇ ਅੱਗੇ।
ਇਹ ਵੀ ਘੱਟ ਹੋਊਗਾ ਕਰ ਕਰ ਕਰੂ ਨਾ।
ਬਲੈਕ ਹੀ ਆ।
ਇਹ ਗੋਰੀ ਨਵੀਂ ਲੱਗਣ ਦੇਣਾ ਕਾਲੇ ਨੇ। ਠੀਕ ਹੈ, ਉਹ ਕਰੂ ਟੱਪੀ ਗੋਰੀਆਂ ਲਵੇ ਲੱਗਣ ਦੇ ਦੇਗਾ। ਵਿੱਚ ਸਮਾਰ ਵੀ ਚਮਕਿਆ ਕਰੂ ਗੋਰੀਆਂ।
ਹਾਂ, ਹੀ ਕਹਿੰਦੀ ਆ।
ਕਾਲਾ ਸ਼ਾਹ, ਕਾਲਾ ਸ਼ਾਹ, ਕਾਲਾ ਹੈ ਟੱਫੀ।
ਪਰਫੈਕਟ ਹੋ ਰਿਹਾ ਹੁਣ ਤਾਂ, ਅਸੀਂ 2 ਮਹੀਨੇ ਹੋ ਗਏ ਸਕਿੱਲ ਸਿੱਖਦਿਆਂ ਨੂੰ।
ਪਹਿਲਾਂ ਵੀ ਲੱਗੇ ਰਹੇ, ਵਿੱਚ ਦੀ ਲੱਗ ਗਈ ਵੀ ਕੋਈ ਹੋਰ ਰਹੇ।
ਹਾਂ, ਛੁੱਟੀਆਂ ਤੋਂ ਬਾਅਦ ਲਗਾਤਾਰ ਸਿੱਖ ਰਹੇ ਹਾਂ ਕਦੇ ਐ ਸੀ ਫਿਰ ਆਈਲੈ
ਹਾਂ, ਇਹ ਤਾਂ ਬਚਪਨ ਤੋਂ ਹੀ ਸਿੱਖ ਰਿਹਾ ਹੁੰਦਾ।
ਆਈਲੈਟਸ ਦੀ ਉਹ ਲੰਘ ਜੂਗੀ ਫਿਰ ਸਾਡੀ ਵੈਲਿਡਿਟੀ, ਹਾਂ, ਖਤਮ ਹੋ ਜੂਗੀ, ਤਾਂ ਕਰਕੇ ਫਿਰ ਛੇਤੀ ਛੇਤੀ ਸਕਿੱਲ ਸਿੱਖ ਕੇ ਲੰਘਣਾ ਵੀ ਹੈ।
ਵੈਲਿਡਿਟੀ ਨਾ ਖਤਮ ਹੋ ਜਾਏ ਕਿਤੇ। ਜਾਵਾਂਗੇ ਦੁਬਾਰੇ, ਹਨਾ?
ਹਾਂ,
ਜਾਵਾਂਗੇ ਟੱਫੀ ਨਾਲ, ਪਾਸਪੋਰਟ ਬਣਾਵਾਂਗੇ ਟੱਫੀ ਦਾ ਨਾਲੇ ਸਾਡਾ।
ਗੋਰੇ ਕਾਲਿਆਂ ਨੂੰ ਪਿੱਛੇ ਛੱਡ ਦਾਂਗੇ ਅਸੀਂ ਸਕਿੱਲ 'ਚ ਤਾਂ।
ਇਹ ਚ ਨਹੀਂ ਆ ਕਿਸੇ ਨੂੰ ਆਉਣ ਦਿੰਦੇ।
ਹਾਂ।
ਧੰਦੇ ਦਾ ਫਿਰ ਜ਼ਰੂਰੀ ਨੇ ਸਿੱਖਣੇ ਸਾਰੇ, ਹਨਾ ਵੀ? ਹਾਂ ਪੱਪੋ, ਭਾਂਡੇ ਖੜਕਾ ਦੇ। ਕੁਛ ਨਹੀਂ ਹੈਗਾ ਇਹਦੇ ਕੋਲ। ਦੇਖ ਲੈ ਕੀ ਕੁਛ ਆ।
ਆਹ ਹੈਲਪ ਲਈ ਰੱਖਿਆ ਹੋਇਆ, ਐਮਰਜੈਂਸੀ ਹੈਲਪ ਲਈ।
ਓਕੇ, ਹਾਂਜੀ, ਜੋਰਾਂ ਤੇ ਚੱਲ ਰਿਹਾ ਕੰਮ ਕਾਰ?
ਪੂਰਾ ਜੋਰਾਂ ਤੇ, ਵਿਹਲੇ ਨਹੀਂ ਹੈਗੇ, ਸਿਫਟਾਂ ਵਾਧੂ ਨੇ ਸ਼ਾਮ ਸਵੇਰ ਦੀ।
ਅੱਛਾ ਜੀ, ਬਾਈ ਜੀ ਪੂਰਾ ਸਾਥ ਦੇ ਰਹੇ ਨੇ ਫਿਰ, ਹੈਂ?
ਪੂਰਾ ਸਾਥ ਦਿੰਦੇ ਨੇ। ਉਹ ਆਪਦੀ ਸੰਨੀ ਕਰਦਾ ਹੈ।
ਬਸ ਫਿਰ।
ਗੋਹਾ ਕੂੜਾ ਉਹ ਮੈਨੂੰ ਚੁਕਾ ਦੂਗਾ ਤਾਂ ਆਪਣੇ ਫਿਰ ਹੈਲਪ ਕਰਾਉਂਦਾ ਪੂਰੀ।
ਬਸ ਫਿਰ ਹੁਣ ਤਾਂ ਜਾ ਰਹੇ ਹੋ ਬਾਹਰ?
ਹਾਂ, ਵੀਜ਼ਾ ਲਵਾਓ ਤੁਸੀਂ, ਇਮੀਗ੍ਰੇਸ਼ਨ ਦਾ ਕੰਮ ਕਰਦੇ ਹੋ।
ਮੈਂ ਤਾਂ ਨਹੀਂ ਜੀ ਕਰਦੀ।
ਤੁਹਾਡੇ ਹਸਬੈਂਡ ਤਾਂ ਕਰਦੇ ਨੇ।
ਉਹ ਫਿਰ ਤੁਸੀਂ ਉਹਨਾਂ ਨਾਲ ਹੀ ਗੱਲ ਕਰਿਓ।
ਨਾ ਵੀ ਹੁਣ ਹੱਕ ਤਾਂ ਹੈਗੇ ਲਵਾਉਣ ਦਾ, ਦੇਖ।
ਨਹੀਂ, ਮੇਰੇ ਉੱਪਰ ਦੀ ਹੈ ਕੰਮ।
ਭੈਣ ਭਾਈ ਦਾ ਭੈਣ ਭਾਈ ਲਵਾ ਦਿੰਦੇ ਨੇ, ਸਹਾਰਾ ਹੁੰਦੇ ਨੇ ਇੱਕ ਦੂਜੇ ਦਾ।
ਹਾਂ, ਉਹ ਤੁਹਾਡੀ ਗੱਲ ਸਹੀ ਹੈ, 16 ਆਨੇ ਸੱਚ ਹੈ।
ਹਾਂ।
ਫਿਰ ਤੁਸੀਂ ਆਪਣੇ ਭਰਾ ਨਾਲ ਆਪ ਹੀ ਗੱਲ ਕਰਿਓ।
ਹੋਰ ਕਹਿਣਾ ਪਊਗਾ ਵੀ ਹੁਣ ਤਾਂ ਲਵਾ ਦੇ ਸਾਡਾ ਵੀਜ਼ਾ, ਹੁਣ ਤਾਂ ਅਸੀਂ ਕੰਮ ਸਿੱਖ ਲਏ ਸਾਰਾ ਕੁਝ।
ਫਿਰ ਹਾਂ, ਫਿਰ ਆਪਾਂ ਵੀ ਕਹਿਣ ਜੋਗੇ ਹੋਵਾਂਗੇ, ਮੈਂ ਚੱਲੀ ਬਾਹਰਲੇ ਦੇਸ, ਹੁਣ ਮੌਜਾਂ ਹੀ ਮੌਜਾਂ ਹੈ।
ਪਰਫੈਕਟ ਆ। ਹਾਂ, ਤੇ ਸਕਿੱਲ ਸਿੱਖ ਕੇ ਜਾਵਾਂਗੇ ਨਾ ਕੋਈ। ਬਿਨਾਂ ਸਕਿੱਲ ਤੋਂ ਤਾਂ ਕੋਈ ਫਾਇਦਾ ਨਹੀਂ ਜਾਣ ਦਾ।
ਫਿਰ ਕੀ ਕਹਿਣਾ ਚਾਹੋਗੇ ਜੀ? ਜਿਹੜੇ ਬਾਹਰ ਗਏ ਹੋਏ ਬੱਚੇ, ਕੀ ਕਹਿਣਾ ਚਾਹੋਗੇ ਜੀ?
ਵੀ ਕੁਛ ਵੀ, ਕਿਤੇ ਵੀ ਜਾਣਾ ਕਿਸੇ ਵੀ ਦੇਸ਼ 'ਚ, ਸਕਿੱਲ ਸਿੱਖ ਕੇ ਜਾਓ ਆਪਦੀ।
ਜਾਓ ਜ਼ਰੂਰ।
ਧੱਕੇ ਨਾ ਖਾਓ ਵੈਸੇ, ਹਨਾ?
ਠੀਕ ਹੈ।
ਫਿਰ ਫਾਇਦਾ ਜਾਣ ਦਾ। ਇੱਥੇ ਵੀ ਕੋਈ ਕੰਮਾਂ ਦੀ ਘਾਟ ਨਹੀਂ, ਸਾਰੇ ਕੰਮ ਨੇ, ਕੋਈ ਉੱਚਾ ਨੀਵਾਂ ਲਾ ਲੈ, ਕੋਈ ਛੋਟਾ ਵੱਡਾ ਕੰਮ, ਕੋਈ ਸੰਗ ਨਹੀਂ ਕਰਨੀ ਚਾਹੀਦੀ, ਸਭ ਕੰਮ ਕਰਨੇ ਚਾਹੀਦੇ ਨੇ।
ਹਾਂ।
ਜਿਹਦੇ 'ਚ ਸਭ ਨੂੰ ਮੁਨਾਫਾ ਹੈ, ਆਪਦਾ ਕੰਮ ਆਪ ਕਰੋ।
ਹਾਂ, ਬਾਹਰ ਵੀ ਤਾਂ ਸਾਰੇ ਆਪਣਾ ਆਪ
ਸਾਰੇ ਕਰਦੇ ਨੇ, ਉਹ ਛੋਟੇ ਤੋਂ ਛੋਟਾ ਵੀ ਕਰਦੇ ਨੇ, ਪਰ ਉੱਥੇ ਦਿਖਦਾ ਨਹੀਂ ਲੋਕਾਂ ਨੂੰ।
ਯਾ, ਯਾ।
ਹਨਾ? ਹਾਂ। ਦਿਖਦਾ ਨਹੀਂ ਹੈਗਾ ਵੀ ਹਾਂ ਵੀ ਉੱਥੇ ਕੀ ਕੰਮ ਕਰ ਰਹੇ ਨੇ।
ਪਰ ਸਾਡੇ ਹੈਲਪ ਵਾਲੇ ਬੰਦੇ ਘੱਟੇ ਟਿਕਦੇ ਨੇ, ਦੂਰ ਪੈ ਜਾਂਦਾ ਹੈ। ਸਾਡਾ ਖੇਤ ਦੂਰ ਪੈ ਜਾਂਦਾ ਹੈ ਨਾ। ਹਾਂ। ਹਾਂਜੀ ਬਾਈ ਜੀ, ਕੁਝ ਕਹਿਣਾ ਚਾਹੋਗੇ?
ਨਾ, ਆਪਣਾ ਤਾਂ ਬਸ ਇਹੀ ਹੈ, ਡੰਗਰਾਂ 'ਚ ਕੰਮ ਕਰੀ ਜਾਂਦੇ ਸਾਰਾ ਦਿਨ।
ਸਾਰਾ ਦਿਨ।
ਦੁੱਧ ਕੋਈ ਮੈਂਸ ਦਿੰਦੀ ਨਹੀਂ ਹੈਗੀ।
ਕਦੇ ਇਹਨਾਂ ਨੂੰ ਬੰਨ੍ਹ ਦੋ, ਕਦੇ ਇਹਨਾਂ ਨੂੰ ਪਰਲੇ ਕਿੱਲੇ ਤੇ ਬੰਨ੍ਹ ਦੋ, ਕਦੇ ਖਵਾ ਦੋ, ਕਦੇ ਐਂ ਲੱਗਦਾ ਵੀ ਡੰਗਰ ਆਪਾਂ ਨੇ ਨਹੀਂ ਰੱਖਿਆ ਹੋਇਆ, ਆਪਾਂ ਨੂੰ ਡੰਗਰ ਨੇ ਰੱਖਿਆ ਹੋਇਆ, ਕਦੇ ਗੋਹਾ ਕਰਤਾ ਪਿੱਛੇ ਟਾਲ ਦੋ।
ਕਹਿ ਦਿੰਦੇ ਨੇ ਡੈਰੀ।
ਉਹ ਤਾਂ ਹੁੰਦਾ ਹੀ ਹੈ, ਪਰ ਫਿਰ ਉਹ ਆਪਾਂ ਹੀ ਆ ਇੱਕ ਸਾਰੇ ਘਰਾਂ 'ਚ ਜਿਹੜਾ ਦੁੱਧ ਧਰਦੇ ਆ, ਲਾ ਲਓ ਲੱਸੀ ਪੀਂਦੇ ਆ ਤੌਲੇ 'ਚੋਂ, ਨਹੀਂ ਤਾਂ ਫਿਰ
ਕਿਸੇ ਦੀ ਮਿਲਦੀ ਨਹੀਂ ਹੈਗੀ ਤੌਲੇ ਦੀ ਲੱਸੀ। ਇਹ ਵੀ ਮੈਂ ਖੇਚਲਾਂ ਨਾਲ ਹੁੰਦੀ ਆ, ਅੱਜ ਕੱਲ੍ਹ ਖੇਚਲਾਂ ਕਰਕੇ ਨਹੀਂ ਨਾ ਕੋਈ ਰਾਜੀ।
ਇੰਨੀਆਂ ਕੁ ਟ੍ਰੇਨਡ ਕਰਦੇ ਫਿਰ ਮੈਸਾਂ ਨੂੰ ਵੀ ਮੈਸ ਆਪਾਂ ਨੂੰ ਸਾਂਭਣ ਲੱਗ ਜਾਣਾ।
ਆਪਾਂ ਨੂੰ।
ਐ ਕਾਕੇ ਰਹਿੰਦਾ ਤਾਂ ਹੈਗਾ ਤੂੰ ਫਿਰ ਮੈਸਾਂ 'ਚ। ਕਲਾਸ ਲਾਇਆ ਕਰ ਇਹਨਾਂ
ਦੀ। ਤੋਂ ਡਰਦੀਆਂ ਬਹੁਤ ਨੇ। ਜੇ ਕਹਿ ਦੇ ਜਾਂਦੀਆਂ ਨਹੀਂ, ਇੱਥੇ ਕਾਹਤੋਂ ਖੜੀਆਂ, ਫਿਰ ਉਹ ਭੱਜ ਲੈਣਗੀਆਂ।
ਡੰਡਾ ਗੁਰੂ ਹੈ ਕਹਿੰਦੇ ਹੁੰਦੇ ਨੇ, ਵਿਗੜਿਆ ਤਿਗੜਿਆ ਨਾ ਫਿਰ ਡੰਡਾ ਤਾਂ ਚੱਕਦਾ।
ਭੱਜ ਉਹਦੀ ਲੈਣੀ ਆ।
ਜਿਹੜੀ ਸਕਿੱਲਾਂ ਅਸੀਂ ਸ਼ੁਰੂ ਕਰੀਏ, ਚਾਹ ਬੰਦਾ ਵੀ ਸਾਡੀ ਹੈਲਪ ਕਰੂਗਾ। ਹੈ ਮਨੀ?
ਦੇਖਦਾ ਵੀ ਨਹੀਂ।
ਅੱਜ ਚਾਚੂ ਔਰ ਪਾਪਾ ਜੀ ਜਾ ਰਹੇ ਨੇ ਸਰਵਿਸ ਕਰਾਉਣ। ਸਰਵਿਸ ਕਰਾਉਣ ਜਾ ਰਹੇ ਨੇ ਆਪਦੀ ਆਪਦੀ।
ਆਪਦੀ ਆਪਦੀ।
ਹਾਂ।
ਆਪਦੀ ਆਪਦੀ ਨੀ, ਗੱਡੀ ਦੀ ਸਰਵਿਸ।
ਗੱਡੀ ਦੀ ਸਰਵਿਸ ਕਰਾਉਣ ਜਾ ਰਹੇ ਨੇ। ਨਾਲ ਇਹਨਾਂ ਦੇ ਇੱਕ ਹੋਰ ਸਾਥੀ, ਉਹ ਕਿੱਥੇ ਹੈ?
ਆਉਂਦਾ ਗਾ ਉਹ, ਹਜੇ ਬੂਟ ਸ਼ੂਟ ਪਾ ਰਿਹਾ।
ਅੱਛਾ। ਤਿਆਰ ਸ਼ਿਆਰ ਹੋ ਕੇ ਜਾ ਰਹੇ ਨੇ।
ਤੂੰ ਨਹੀਂ ਜਾ ਰਿਹਾ?
ਨਹੀਂ।
ਕਿਉਂ?
ਮੈਨੂੰ ਹੋਰ ਕੰਮ ਨੇ।
ਕੀ ਕੰਮ ਆ? ਹੋਰ ਕੰਮ ਨੂੰ ਤਾਂ ਤੂੰ ਉਰੇ।
ਘਰੇ ਰਿਸ਼ਤੇਦਾਰ ਵੀ ਤਾਂ ਆਉਣਗੇ।
ਅੱਛਾ।
ਹਾਂ, ਕਈ ਵਾਰ ਕੋਈ ਸਮਾਨ ਲੈ ਕੇ ਆਣਾ ਪੈ ਜਾਂਦਾ।
ਚੱਲੇ ਨੇ, ਕਿਹਦੀ ਸਰਵਿਸ ਕਰਾ ਕੇ ਲਿਆਉਣਗੇ?
ਚਾਚੂ ਆਪਦੀ।
ਅੱਛਾ।
ਕਿੱਧਰ ਆ? ਨਾ। ਟਫੀ। ਮਨਿੰਦਰ ਚੱਲ, ਫੋਨ ਨਹੀਂ ਲੈ ਕੇ ਜਾਣਾ। ਤੁਸੀਂ ਦੇਖ ਲਿਓ ਟੀਵੀ। ਮਨਿੰਦਰ। ਅੱਛਾ, ਕਿੱਥੇ ਆ ਨਾ ਮਨਿੰਦਰ? ਆਪਦੀ ਸਰਵਿਸ ਕਰਾਉਣ ਜਾ ਰਿਹਾ ਸੰਗਰੂਰ। ਇਹ ਪੈਂਟ, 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 ਪੈਂਟ।
ਤੋਰੀਆਂ ਦੀਆਂ ਵੇਲਾਂ ਵੀ ਚਾੜ੍ਹਤੀਆਂ ਪਿੱਲਰਾਂ ਜਿਹੀਆਂ ਤੇ, ਹਨਾ। ਆ ਗਿਆ ਜੀ ਸਾਡਾ ਅਮਰੂਦ। ਪਰਵਾਨੀ ਗੇੜਾ ਮਾਰਨ ਜਾਣਾ, ਬੁੜੀ ਦਾ ਪਤਾ ਲੈਣੇ। ਆ ਟੌਰ ਦੇਖ ਲਓ ਇੱਧਰ, ਪੱਗ ਪੁੱਗ ਬੰਨ੍ਹ ਕੇ, ਸੂਟ ਬੂਟ ਪਾ ਕੇ। ਇੱਧਰ ਟੂਟੀ ਦੇਖ ਲਓ। ਜਾਣਾ ਪਿੰਡ 'ਚ ਹੈ। ਅੱਛਾ, ਬੁੜੀ ਜਲੇਬੀਆਂ ਖਵਾਉਣ ਵਾਲੀ ਹੈ, ਠੀਕ ਹੈ। ਕਾਕੇ ਫੇਰ ਮੁੜ ਆਏ।
ਉਹ ਬੁੜੀ ਦਾ ਪਤਾ ਲੈਣ ਜਾਵਾਂਗੇ, ਫਲ ਲੈ ਕੇ ਜਾਵਾਂਗੇ।
ਅੱਛਾ ਵੀ ਖਾ ਲਓ।
ਫਲ ਜ਼ਰੂਰੀ ਹੁੰਦੇ ਨੇ।
ਉਹ ਵੀ ਸਖਤ ਅਮਰੂਦ।
ਵਿਚਾਰੀ।
ਘਰ ਦਾ ਫਲ ਹੈ।
ਤੇ ਬੁੜੀ ਨੂੰ ਅਮਰੂਦ ਖਾ ਕੇ ਚੜ੍ਹਾਈ ਕਰ ਜੇ ਵਿਚਾਰੀ।
ਕੇਲੇ ਵੀ ਪਾ ਦੋ ਬੁੜੀ ਲਈ।
ਕੇਲੇ ਤਾਂ ਨਹੀਂ ਪਾਉਣੇ?
ਨਾ, ਬਸ।
ਹੋਰ ਤੋੜ ਲੈ ਜਾਂਦੇ ਜਾਣੇ।
ਨਾ, ਨਾ।
ਲੋ ਕੱਦੂ ਨਹੀਂ।
ਆ ਉਹ ਅਮਰੂਦਾਂ ਦੇ ਬਾਗ ਵਾਲੀ ਕਿੱਥੇ ਜਾਵਾਂਗੇ।